ਨਮਸਕਾਰ, ਸਤਿ ਸ਼੍ਰੀ ਅਕਾਲ। ਮੁੱਦੇ ਦੀ ਗੱਲ ਦੇ ਵਿੱਚ ਮੈਂ ਗੁਰਤੇਜ ਤੁਹਾਡਾ ਸਭ ਦਾ ਸਵਾਗਤ ਕਰਦਾ। ਬੀਤੇ ਦਿਨੀ ਪੰਜਾਬ ਵਿਧਾਨ ਸਭਾ ਦੀ ਜਿਹੜੀ ਖੇਤੀਬਾੜੀ ਦੀ ਕਮੇਟੀ ਹੈ, ਉਹਦੇ ਕੋਲ ਇੱਕ ਰਿਪੋਰਟ ਆਉਂਦੀ ਹੈ। ਉਹ ਰਿਪੋਰਟ ਪੰਜਾਬ ਦੇ ਕਿਸਾਨਾਂ ਨਾਲ ਸੰਬੰਧਿਤ ਹੈ ਔਰ ਜਿਹਦੇ ਅੰਕੜੇ ਹੈ, ਜਿਹੜਾ ਸੱਚ ਹੈ, ਬੜਾ ਚੌਂਕਾਉਣ ਵਾਲਾ ਤੇ ਡਰਾਵਣਾ ਹੈ। ਪੰਜਾਬ ਦੇ ਵਿੱਚ ਪਹਿਲਾਂ ਤੋਂ ਹੀ ਜਿਹੜੀ ਪੰਜਾਬ ਦੀ ਖੇਤੀਬਾੜੀ ਆ, ਉਹ ਕੋਈ ਬਹੁਤੀ ਵਧੀਆ ਨਹੀਂ ਚੱਲ ਰਹੀ। ਕਿਸਾਨਾਂ ਦੇ ਆਪਦੇ ਮਸਲੇ ਨੇ, ਯੂਨੀਅਨਸ ਦੇ ਆਪਦੇ ਮਸਲੇ ਨੇ ਤੇ ਖੇਤ ਮਜ਼ਦੂਰਾਂ ਦੇ ਆਪਦੇ ਮਸਲੇ ਨੇ, ਪਰ ਇਹ ਮਸਲੇ ਕਿਤੇ ਵੀ ਫਿਲਹਾਲ ਹੱਲ ਹੁੰਦੇ ਨਹੀਂ ਦਿਖ ਰਹੇ। ਉਮੀਦ ਕਰਦੇ ਹਾਂ ਕਿ ਸਾਰੇ ਮਸਲੇ ਜਲਦੀ ਹੱਲ ਹੋਣਗੇ ਤੇ ਪੰਜਾਬ ਦੀ ਖੇਤੀ ਆਪਣੇ ਸੰਕਟ ਦੇ ਵਿੱਚੋਂ ਬਾਹਰ ਨਿਕਲੇ। ਜਿਹੜੀ ਉਸ ਖੇਤੀਬਾੜੀ ਕਮੇਟੀ ਦੀ ਜਿਹੜੀ ਇੱਕ ਰਿਪੋਰਟ ਸੀ, ਉਹਦੇ ਵਿੱਚ ਇੱਕ ਮੁੱਦਾ ਸਾਹਮਣੇ ਆਇਆ ਕਿ ਜਿਹੜਾ ਪੰਜਾਬ ਰਾਜ ਸਹਿਕਾਰੀ ਖੇਤੀਬਾੜੀ ਵਿਕਾਸ ਬੈਂਕ ਹੈ, ਉਹਦਾ ਜਿਹੜਾ ਆਰਥਿਕ ਸਤਰ ਹੈ ਉਹ ਖਤਮ ਹੋ ਗਿਆ, ਡਿੱਗ ਗਿਆ। ਉਹ ਬਹੁਤ ਕੰਗਾਲ ਹੋ ਚੁੱਕਾ, ਉਹਦੇ ਕੋਲੇ ਇੰਨਾ ਪੈਸਾ ਨਹੀਂ ਕਿ ਹੋਰ ਉਹ ਕਿਸਾਨਾਂ ਨੂੰ ਵਿਆਜ ਤੇ ਦੇ ਸਕੇ। ਈਵਨ ਕਿ ਉਹਦੇ ਜਿਹੜੇ ਮੁਲਾਜ਼ਮ ਨੇ, ਕਰਮਚਾਰੀ ਨੇ, ਉਹਨਾਂ ਨੂੰ ਤਨਖਾਹਾਂ ਦੇਣ ਦੇ ਲਈ ਵੀ ਉਹਦੇ ਕੋਲੇ ਪਰਿਆਪਤ ਜਿਹੜਾ ਹੈ ਪੈਸਾ ਨਹੀਂ ਹੈ। ਇਸ ਰਿਪੋਰਟ ਦੇ ਵਿੱਚ ਗੱਲ ਸਾਹਮਣੇ ਆਈ ਕਿ ਜਿਹੜੀ ਉਸ ਬੈਂਕ ਤੋਂ ਸਾਢੇ ਪਚਵੰਜਾ ਹਜ਼ਾਰ ਛੋਟੇ ਵੱਡੇ ਕਿਸਾਨਾਂ ਨੇ ਤਿੰਨ ਹਜ਼ਾਰ ਬਾਹਠ ਕਰੋੜ ਜਿਹੜਾ ਰੁਪਇਆ ਹੈ ਉਹ ਲਿਆ ਸੀ। ਇਹ ਸਾਰਾ ਜਿਹੜਾ ਰੁਪਇਆ ਇਹ ਵਿਆਜ ਸਮੇਤ ਹੈ ਤੇ ਪਿਛਲੇ ਕਾਫੀ ਲੰਬੇ ਸਮੇਂ ਤੋਂ ਉਹਨਾਂ ਨੇ ਇਹ ਪੈਸਾ ਮੋੜਿਆ ਨਹੀਂ ਹੈ, ਜਿਸ ਕਰਕੇ ਕੋਆਪਰੇਟਿਵ ਬੈਂਕ ਦੀ ਜਿਹੜੀ ਹਾਲਤ ਹੈ ਉਹ ਖਸਤਾ ਹੋ ਗਈ। ਸੂਤਰਾਂ ਨਾਲ ਜਦੋਂ ਗੱਲ ਕੀਤੀ ਸਰਕਾਰ ਨੇ ਤਾਂ ਪਤਾ ਲੱਗਿਆ ਕਿ ਜਿਹੜੇ ਕੁਝ ਕਿਸਾਨ ਨੇ ਉਹ ਹਾਲੇ ਵੀ ਪੈਸਾ ਮੋੜਨ ਦੇ ਮੂਡ ਦੇ ਵਿੱਚ ਨਹੀਂ ਹੈ। ਉਹਨਾਂ ਨੂੰ ਇਹ ਲੱਗਦਾ ਕਿ ਸਰਕਾਰ ਉਹਨਾਂ ਦਾ ਜਿਹੜਾ ਵਿਆਜ ਹੈ ਤੇ ਪੈਸਾ ਹੈ ਉਹ ਮਾਫ ਕਰ ਦੇਵੇਗੀ। ਇਹ ਜਿਹੜਾ ਕਰਜ਼ਾ ਲਿਆ ਗਿਆ ਸੀ ਉਹਨਾਂ ਦੇ ਵੱਲੋਂ, ਉਹਨਾਂ ਦੀ ਸਹੂਲੀਅਤ ਦੇ ਲਈ ਸਰਕਾਰ ਨੇ ਦਿੱਤਾ ਸੀ ਔਰ ਲਾਜ਼ਮੀ ਬਣਦਾ ਵੀ ਉਹਨਾਂ ਨੂੰ ਦੇਣਾ ਬਣਦਾ, ਉਹਨਾਂ ਦੀ ਹੈਲਪ ਕਰਨਾ ਬਣਦਾ ਆ। ਪਰ ਇਹਦੇ ਵਿੱਚ ਜਿਹੜਾ ਕਰਜ਼ਾ ਲਿਆ ਸੀ ਉਹ ਖੇਤੀਬਾੜੀ ਦੇ ਉਪਕਰਨਾਂ ਤੇ ਲਿਆ ਗਿਆ ਸੀ ਔਰ ਤੁਹਾਨੂੰ ਹੈਰਾਨੀ ਹੋਏਗੀ ਕਿ ਸਭ ਤੋਂ ਜ਼ਿਆਦਾ ਜਿਹੜਾ ਵੱਧ ਕਰਜ਼ਾ ਸੀ ਉਹ ਪੰਦਰਾਂ ਤੋਂ ਵੱਧ ਏਕੜ ਦੇ ਜਿਹੜੇ ਕਿਸਾਨ ਨੇ ਉਹਨਾਂ ਨੇ ਜ਼ਿਆਦਾ ਲਿਆ ਸੀ। ਜਿਹੜੇ ਛੋਟੇ ਕਿਸਾਨ ਨੇ, ਜਿਨ੍ਹਾਂ ਕੋਲੇ ਕਿਸੇ ਕੋਲ ਦੋ ਏਕੜ ਦੀ ਭੂਮੀ ਹੈ, ਕਿਸੇ ਕੋਲ ਪੰਜ ਏਕੜ ਦੀ ਭੂਮੀ ਹੈ ਜਾਂ ਵੱਧ ਤੋਂ ਵੱਧ ਦਸ ਏਕੜ ਦੀ ਭੂਮੀ ਹੈ, ਉਹ ਕਿਸਾਨ ਇਸ ਸੰਖਿਆ ਦੇ ਵਿੱਚ ਬਹੁਤ ਘੱਟ ਆਉਂਦੇ ਨੇ।
ਹੁਣ ਮਸਲਾ ਇਹ ਹੈ ਕਿ ਜੇ ਇਹ ਹਾਲਾਤ ਪੈਦਾ ਹੋ ਗਏ ਨੇ ਤਾਂ ਉਹ ਬੈਂਕ ਅਗਾਂਹ ਇਨ ਫਿਊਚਰ ਜਿਹੜੇ ਛੋਟੇ ਕਿਸਾਨ ਨੇ, ਜਿਨ੍ਹਾਂ ਦਾ ਕਰਜ਼ੇ ਬਿਨਾਂ ਨਹੀਂ ਸਰਦਾ, ਜਿਨ੍ਹਾਂ ਕੋਲੇ ਸਾਧਨ ਐਨੇ ਨਹੀਂ ਹੁੰਦੇ ਕਿ ਉਹ ਆਪਣੀ ਖੇਤੀਬਾੜੀ ਕਰ ਸਕਣ ਬਿਨਾਂ ਕਰਜ਼ੇ ਤੋਂ, ਉਹਨਾਂ ਨੂੰ ਅੱਗੇ ਕਰਜ਼ਾ ਕੌਣ ਦੇਵੇਗਾ? ਉਹਨਾਂ ਦੀ ਜਿਹੜੀ ਆਰਥਿਕ ਹਾਲਤ ਹੈ ਉਹ ਕੌਣ ਸੁਧਾਰੇਗਾ? ਉਹਨਾਂ ਛੋਟੇ ਕਿਸਾਨਾਂ ਦਾ ਜਿਹੜਾ ਹੈਗਾ ਉਹ ਭਵਿੱਖ ਬੜੇ ਵੱਡੇ ਸੰਕਟ 'ਚ ਆ ਗਿਆ ਹੈ, ਕਿਉਂਕਿ ਆਲਰੇਡੀ ਪੰਜਾਬ ਦੇ ਵਿੱਚ ਬਹੁਤ ਸਾਰੇ ਕਿਸਾਨ ਆਪਣੀਆਂ ਜ਼ਮੀਨਾਂ ਵੇਚ ਕੇ ਕੋਈ ਹੋਰ ਕਿੱਤੇ ਕਰ ਰਹੇ ਨੇ। ਇਸ ਸੰਬੰਧੀ ਜਦੋਂ ਹੋਰ ਸਰਕਾਰ ਨੇ ਗੱਲ ਕੀਤੀ ਤਾਂ ਵਿਭਾਗ ਸੰਬੰਧਿਤ ਵਿਭਾਗ ਦੇ ਅਧਿਕਾਰੀ ਨੇ ਕਿਹਾ ਕਿ ਇਹਦੇ ਬਾਰੇ ਕੋਈ ਸਰਕਾਰ ਦੀ ਸਪਸ਼ਟ ਪਾਲਿਸੀ ਨਹੀਂ, ਅਸੀਂ ਕੀ ਕਰੀਏ? ਉਹਨਾਂ ਕੋਲੇ ਜਿਨ੍ਹਾਂ ਨੇ ਕਰਜ਼ਾ ਮੋੜਨਾ ਸਰਕਾਰ ਦਾ, ਉਹਨਾਂ ਕੋਲੇ ਕੁਝ ਵਿਸ਼ੇਸ਼ ਗਿਣੇ ਚੁਣੇ ਪੱਕੇ ਜਵਾਬ ਹੁੰਦੇ ਨੇ ਤੇ ਉਹ ਨੂੰ ਦਿੱਤੇ ਜਾਂਦੇ ਨੇ। ਉਹ ਕਹਿੰਦੇ ਕਿ ਜੇ ਅਸੀਂ ਜਾਂਦੇ ਹਾਂ ਸਾਡਾ ਇੱਕ ਵਿਰੋਧ ਹੁੰਦਾ, ਆਪਾਂ ਨੂੰ ਅਕਸਰ ਦੇਖਣ ਨੂੰ ਮਿਲਦਾ ਕਿ ਉਹਨੂੰ ਬੰਧਕ ਬਣਾ ਲਿਆ ਜਾਂਦਾ ਹੈ। ਪਰ ਇਹਦੇ ਵਿੱਚ ਗੱਲ ਇਹ ਕਿ ਜਿਨ੍ਹਾਂ ਕੋਲੇ ਵੱਡੇ ਕਿਸਾਨ, ਜਿਨ੍ਹਾਂ ਕੋਲ ਵੱਡੇ ਟੱਕ ਨੇ ਜ਼ਮੀਨਾਂ ਦੇ, ਉਹ ਉਹਨਾਂ ਦਾ ਗੁਜ਼ਾਰਾ ਹੋ ਜਾਂਦਾ, ਲੇਕਿਨ ਛੋਟੇ ਕਿਸਾਨਾਂ ਨੂੰ ਕਿਉਂ ਮਾਰਿਆ ਜਾ ਰਿਹਾ? ਸੋ ਸਰਕਾਰ ਨੂੰ ਵੀ ਇਸ ਸੰਬੰਧੀ ਸਪਸ਼ਟ ਨੀਤੀਆਂ ਬਣਾਉਣੀਆਂ ਪੈਣਗੀਆਂ, ਸਪਸ਼ਟ ਵਿਚਾਰ ਰੱਖਣੇ ਪੈਣਗੇ, ਕਿਉਂਕਿ ਇਹ ਪੈਸਾ ਜਿਹੜਾ ਉਹਨਾਂ ਕੋਲੇ ਵਾਪਸ ਆਏਗਾ ਇਹ ਕਿਸਾਨਾਂ ਨੂੰ ਹੀ ਤਾਂ ਮਿਲਣਾ ਹੈ, ਹੋਰਾਂ ਨੂੰ ਤਾਂ ਇਹ ਨਹੀਂ ਦੇਣਗੇ ਨਾ। ਉਹ ਉਹ ਕਿਸਾਨਾਂ ਨੂੰ, ਜਿਹੜੇ ਮਜ਼ਦੂਰ ਨੇ, ਜਿਨ੍ਹਾਂ ਕੋਲੇ ਛੋਟੇ ਛੋਟੇ ਟੱਕ ਨੇ, ਉਹਨਾਂ ਨੂੰ ਮਿਲਣਾ ਉਹ ਕਰਨਗੇ। ਕਿਉਂਕਿ ਹੁਣ ਜੇ ਬੈਂਕ ਕੋਲੇ ਪੈਸਾ ਆ ਹੀ ਨਹੀਂ ਰਿਹਾ ਤਾਂ ਬੈਂਕ ਅਗਾਂਹ ਕਿੱਥੋਂ ਦਊਗਾ? ਸੋ ਬਹੁਤ ਵੱਡਾ ਸਵਾਲ ਹੈ ਕਿ ਜੇ ਅਸੀਂ ਖੁਦ ਇਸ ਤਰ੍ਹਾਂ ਕਰਨ ਲੱਗ ਗਏ ਸੀ, ਉਹ ਪੈਸਾ ਵਾਪਸ ਬੈਂਕ ਨੂੰ ਨਹੀਂ ਦਿੱਤਾ, ਫਿਰ ਛੋਟੇ ਕਿਸਾਨਾਂ ਦਾ ਕੀ ਹੋਵੇਗਾ? ਅਸੀਂ ਦੱਸ ਦਈਏ ਕਿ ਅਸੀਂ ਕਿਸੇ ਦੇ ਵਿਰੋਧ 'ਚ ਨਹੀਂ ਆ। ਕਿਤੇ ਲੋਕੀ ਕੁਛ ਇਹ ਕਹਿਣ ਕਿ ਹਾਂਜੀ ਤੁਸੀਂ ਤਾਂ ਜੇ ਉਦਯੋਗਪਤੀਆਂ ਦੇ ਕਰਜ਼ੇ ਮਾਫ ਹੁੰਦੇ ਨੇ ਤਾਂ ਕਿਸਾਨਾਂ ਦੇ ਵੀ ਹੋਣੇ ਚਾਹੀਦੇ ਨੇ। ਹੋਣੇ ਚਾਹੀਦੇ ਨੇ, ਲੇਕਿਨ ਉਹ ਕਿਸਾਨ ਜਿਨ੍ਹਾਂ ਨੂੰ ਕੋਈ ਆਮਦਨ ਨਹੀਂ ਹੈ, ਛੋਟੇ ਛੋਟੇ ਟੱਕਾਂ ਦੇ ਜਿਹੜੇ ਗੁਜ਼ਾਰਾ ਕਰਦੇ ਨੇ, ਜਿਹੜੇ ਵੱਡੀਆਂ ਜ਼ਮੀਨਾਂ ਦੇ ਮਾਲਕ ਨੇ, ਵੱਡੇ ਕਰਜ਼ੇ ਨੇ, ਉਹ ਤਾਂ ਆਪਦਾ ਇਹ ਕਰਜ਼ਾ ਮੋੜ ਸਕਦੇ ਨੇ ਨਾ। ਬਾਕੀ ਇਹ ਵਿਸ਼ਾ ਸਰਕਾਰਾਂ ਦੇ ਹੱਥ 'ਚ ਹੈ, ਸਰਕਾਰਾਂ ਚਾਹਣ ਤਾਂ ਬਹੁਤ ਕੁਝ ਕਰ ਸਕਦੀਆਂ ਨੇ।
ਇਹ ਸਰਕਾਰ ਦੀ ਨੀਅਤ ਤੇ ਵੀ ਸਵਾਲ ਖੜਾ ਕਰਦਾ, ਕੇਵਲ ਕਿਸਾਨਾਂ ਤੇ ਨਹੀਂ, ਕਿ ਕਿਸਾਨ ਦੀ ਹਾਲਾਤ ਦੇ ਲਈ ਸੁਧਾਰਨ ਦੇ ਲਈ ਜਿਹੜੇ ਬੈਂਕ ਬਣਾਏ ਗਏ ਸੀ ਉਹ ਕਿਉਂ ਅੱਜ ਡੁੱਬ ਗਏ ਨੇ। ਸਰਕਾਰ ਆਪਦੀਆਂ ਮਸ਼ਹੂਰੀਆਂ ਤੇ ਵੱਡਾ ਵੱਡਾ ਪੈਸਾ ਖਰਚ ਕਰਦੀ ਹੈ, ਆਪਦੀਆਂ ਹਵਾਈ ਜਹਾਜ਼ ਦੇ ਝੂਟਿਆਂ ਤੇ ਪੈਸਾ ਖਰਚ ਕਰਦੀ, ਲੇਕਿਨ ਪਰ ਕਿਸਾਨਾਂ ਤੇ ਕਿਉਂ ਨਹੀਂ ਕਰ ਰਹੀ? ਇਹ ਸਵਾਲ ਸਰਕਾਰ ਤੇ ਵੀ ਖੜਾ ਹੁੰਦਾ ਹੈ ਕਿ ਸਰਕਾਰ ਬੈਂਕ ਨੂੰ ਸੁਧਾਰਨ ਲਈ ਕਿਉਂ ਨਹੀਂ ਕੁਝ ਕਰ ਰਿਹਾ, ਕੋਈ ਅਜਿਹੀਆਂ ਨੀਤੀਆਂ ਕਿਉਂ ਨਹੀਂ ਬਣਾਈਆਂ ਜਾਂਦੀਆਂ ਕਿ ਉਹਨਾਂ ਨੂੰ ਬਿਨਾਂ ਵਿਆਜ ਤੋਂ ਜਾਂ ਘੱਟ ਅਵਧੀ ਦੇ ਸਮੇਂ ਤੇ ਦਿੱਤਾ ਜਾਵੇ। ਸਭ ਜਾਂਚ ਦਾ ਵਿਸ਼ਾ ਹੈ ਕਿ ਜਿਹੜੇ ਛੋਟੇ ਕਿਸਾਨਾਂ ਨੂੰ ਬਹੁਤ ਘੱਟ ਕਰਜ਼ਾ ਮਿਲੇ ਤੇ ਵੱਡੇ ਕਿਸਾਨਾਂ ਨੂੰ, ਜਿਨ੍ਹਾਂ ਨੂੰ ਸਰ ਸਕਦਾ ਜਿਨ੍ਹਾਂ ਦਾ, ਉਹਨਾਂ ਦੇ ਲਈ ਬੜੇ ਵੱਡੇ ਗੱਫੇ ਖੋਲ੍ਹੇ ਗਏ ਨੇ। ਬਾਕੀ ਇਹ ਰਿਪੋਰਟ ਇੱਕ ਜਾਂਚ ਦਾ ਵਿਸ਼ਾ ਹੈ, ਉਹ ਸਰਕਾਰ ਦਾ ਵਿਸ਼ਾ ਹੈ, ਪਰ ਅਸੀਂ ਚਾਹੁੰਦੇ ਹਾਂ ਕਿ ਸਰਕਾਰ ਇਸ ਮਸਲੇ ਦਾ ਹੱਲ ਕਰੇ। ਜਿਹੜੇ ਕਿਸਾਨ ਪਿਸ ਰਹੇ ਨੇ, ਜਿਨ੍ਹਾਂ ਕੋਲੇ ਹੁਣ ਪੈਸਾ ਨਹੀਂ ਹੈ, ਉਹ ਕੀ ਕਰਨ, ਉਹ ਕਿੱਥੇ ਜਾਣ, ਉਹ ਉਪਕਰਨ ਕਿਵੇਂ ਲਿਆਉਣਗੇ? ਸੋ ਸਾਡੀ ਸਰਕਾਰ ਨੂੰ ਬੇਨਤੀ ਆ ਕਿ ਸਿਰਫ ਗੱਲਾਂ ਬਾਤਾਂ ਤੱਕ ਸੀਮਿਤ ਨਾ ਰਹੋ। ਜੇ ਤੁਸੀਂ ਕਿਸਾਨਾਂ ਦੇ ਹਿਤੈਸ਼ੀ ਹੋ ਤਾਂ ਕਿਸਾਨਾਂ ਕੋਲ ਬੈਠ ਕੇ ਉਹਨਾਂ ਦੀ ਗੱਲਾਂ ਸੁਣੋ। ਜੇ ਤੁਹਾਨੂੰ ਲੱਗਦਾ ਹੈ ਕਿ ਵਾਕਈ ਹੀ ਕੋਈ ਕਿਸਾਨ ਅਜਿਹੇ ਨੇ ਜਿਨ੍ਹਾਂ ਦੀ ਆਰਥਿਕ ਹਾਲਤ ਇੰਨੀ ਨਹੀਂ ਹੈ ਕਿ ਉਹ ਪੈਸਾ ਨਹੀਂ ਦੇ ਸਕਦੇ, ਵਾਪਸ ਨਹੀਂ ਕਰ ਸਕਦੇ, ਤਾਂ ਕੋਈ ਵੀ ਹੱਲ ਕਰੋ। ਜਾਂ ਤਾਂ ਉਹਨਾਂ ਦੇ ਕਰਜ਼ੇ ਮਾਫ ਕਰ ਸਕਦੇ ਹੋ ਤੁਸੀਂ, ਜਾਂ ਵਿਆਜ ਮਾਫ ਕਰਕੇ ਸਿਰਫ ਮੂਲ ਲੈਣ ਦਾ ਯਤਨ ਕੀਤਾ ਜਾਵੇ। ਉਹ ਸਰਕਾਰਾਂ ਦੇ ਆਪਦੇ ਫੈਸਲੇ ਨੇ, ਪਰ ਸਰਕਾਰ ਨੂੰ ਬੇਨਤੀ ਹੈ ਕਿ ਹਵਾਈ ਜਹਾਜ਼ ਦੇ ਝੂਟਿਆਂ ਤੋਂ, ਦੂਜੇ ਰਾਜਾਂ ਦੇ ਵਿੱਚ ਆਪਦੀ ਪਾਰਟੀ ਦੇ ਪ੍ਰਚਾਰ ਤੋਂ ਫੁਰਸਤ ਲੈਂਦੇ ਹੋਏ ਪੰਜਾਬ ਤੇ ਫੋਕਸ ਕਰੇ, ਕਿਉਂਕਿ ਬੈਂਕ ਆਲਰੇਡੀ ਡੁੱਬ ਚੁੱਕਾ ਹੈ। ਉਮੀਦ ਕਰਦੇ ਹਾਂ ਕਿ ਸਰਕਾਰ ਇਸ ਬੈਂਕ ਨੂੰ ਬਚਾਏਗੀ, ਕਿਸਾਨਾਂ ਨੂੰ ਬਚਾਏਗੀ। ਫਿਰ ਮਿਲਾਂਗੇ ਕਿਸੇ ਨਵੇਂ ਮੁੱਦੇ ਦੇ ਨਾਲ। ਨਮਸਕਾਰ, ਸਤਿ ਸ਼੍ਰੀ ਅਕਾਲ।